Lokchetna TV ਤੇ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੇ ਕੌਮ ਦੀ ਖਾਤਰ, ਇਨਸਾਨੀਅਤ ਨੂੰ ਜਿੰਦਾ ਰੱਖਣ ਦੀ ਖਾਤਰ, ਕਿਸੇ ਧਰਮ ਨੂੰ ਬਚਾਉਣ ਦੀ ਖਾਤਰ ਆਪਣਾ, ਆਪਣੇ ਨਾਲ ਨਾਲ ਆਪਣੇ ਸਮੁੱਚੇ ਪਰਿਵਾਰ ਦਾ ਬਲੀਦਾਨ ਦੇ ਦਿੱਤਾ। ਦੂਸਰੇ ਪਾਸੇ ਸ਼ਹੀਦ ਭਗਤ ਸਿੰਘ, ਜਿਨ੍ਹਾਂ ਨੇ ਤੇਈ ਸਾਲ ਦੀ ਉਮਰ ਦੇ ਵਿੱਚ ਆਪਣੇ ਦੇਸ਼ ਦੀ ਖਾਤਰ, ਆਪਣੇ ਲੋਕਾਂ ਨੂੰ ਆਜ਼ਾਦੀ ਦਾ ਸਾਹ ਦਿਵਾਉਣ ਦੀ ਖਾਤਰ ਆਪਣੇ ਸਾਹਾਂ ਦੀ ਆਹੁਤੀ ਦੇ ਕੇ ਤੇਈ ਸਾਲ ਦੀ ਉਮਰ ਦੇ ਵਿੱਚ ਫਾਂਸੀ ਦੇ ਤਖਤੇ ਨੂੰ ਜਿਹੜਾ ਚੁੰਮਣਾ ਮੁਨਾਸਬ ਸਮਝਿਆ। ਦੂਸਰੇ ਪਾਸੇ ਮੌਜੂਦਾ ਆਮ ਆਦਮੀ ਪਾਰਟੀ ਦੀ ਇਨਕਲਾਬੀ ਹਕੂਮਤ, ਜਿਹੜੀ ਨਿਤ ਦਿਨ ਲੋਕਾਂ ਦਾ, ਲੋਕਾਂ ਦੇ ਅਧਿਕਾਰਾਂ ਦਾ, ਸੰਵਿਧਾਨ ਦਾ, ਸੰਵਿਧਾਨ ਵਿੱਚ ਦਿੱਤੇ ਹੋਏ ਸਾਰੇ ਲੋਕਾਂ ਦੇ ਹੱਕ ਹਕੂਕਾਂ ਦਾ ਜਿਹੜਾ ਘਾਣ ਕਰਨ ਤੇ ਉਤਾਰੂ ਹੈ। ਦਿਲ ਬੜਾ ਉਦਾਸ ਹੋਇਆ ਅੱਜ ਜਿਹੜੀ ਸਵੇਰੇ ਕਿਸੇ ਨਿੱਜੀ ਚੈਨਲ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਇੱਕ ਜਿਹੜੀ ਕਾਨਫਰੰਸ ਕਾਲ ਉਹ ਲੀਕ ਹੋਈ ਹੈ, ਉਸ ਉਹ ਦਿਖਾਈ ਜਾ ਰਹੀ ਸੀ। ਉਸ ਦੇ ਵਿੱਚ ਐਸਐਸਪੀ ਪਟਿਆਲਾ, ਜੇ ਕਿ ਜਿਹੜੇ ਕਿ ਇੱਕ ਆਈਪੀਐਸ ਅਧਿਕਾਰੀ ਹੈ ਵਰੁਣ ਸ਼ਰਮਾ, ਉਹ ਆਪਣੇ ਡਿਪਟੀਜ਼ ਨੂੰ, ਆਪਣੇ ਐਸਐਚਓ ਨੂੰ ਉਹ ਜਿਹੜਾ ਆਦੇਸ਼ ਦੇ ਰਹੇ ਹੈ। ਆਦੇਸ਼ ਕੀ ਹੈ? ਉਹ ਤੁਹਾਡੇ ਸਾਰਿਆਂ ਦੇ ਭਵਿੱਖ ਨੂੰ ਕਤਲ ਕਰਨ ਵਾਲਾ ਆਦੇਸ਼ ਕੀ ਹੈ? ਤੁਹਾਡੇ ਹੱਕਾਂ ਦਾ ਘਾਣ ਕਰਨ ਵਾਲਾ ਆਦੇਸ਼ ਕੀ ਹੈ? ਤੁਹਾਨੂੰ ਕੁੱਜੇ ਬੰਦ ਕਰਨ ਵਾਲਾ ਆਦੇਸ਼ ਕੀ ਹੈ? ਤੁਹਾਡਾ ਭਵਿੱਖ ਰੋਲਣ ਵਾਲਾ ਆਦੇਸ਼ ਕੀ ਹੈ? ਪੰਜਾਬ ਦੇ ਵਿੱਚ ਪੁਲਿਸ ਤੰਤਰ ਨੂੰ ਮਜ਼ਬੂਤ ਕਰਨ ਵਾਲਾ ਆਦੇਸ਼ ਕੀ ਹੈ? ਸਰਕਾਰੀ ਕਾਨੂੰਨ ਦੀਆਂ ਸ਼ਰੇਆਮ ਧੱਜੀਆਂ ਉਡਾਉਣ ਦਾ ਇਹ ਹੈ ਆਦੇਸ਼। ਆਦੇਸ਼ ਇਹ ਹੈ, ਐਸਐਸਪੀ ਵਰੁਣ ਸ਼ਰਮਾ ਜਿਹੜੇ ਆਈਪੀਐਸ ਅਧਿਕਾਰੀ ਹੈ, ਆਪਣੇ ਡਿਪਟੀਜ਼ ਨੂੰ, ਆਪਣੇ ਐਸਐਚਓ ਨੂੰ ਜਿਹੜੇ ਆਦੇਸ਼ ਦੇ ਰਹੇ ਹੈ ਕਿ ਜਿਹੜੀ ਬਹੁਤ ਫਜੀਹਤ ਹੋ ਰਹੀ ਹੈ, ਜਿਹੜੇ ਵਿਰੋਧੀ ਧਿਰ ਦੇ ਕੈਂਡੀਡੇਟਸ ਨੇ, ਚਾਹੇ ਉਹ ਕਾਂਗਰਸ ਦੇ ਨੇ, ਚਾਹੇ ਉਹ ਅਕਾਲੀ ਦਲ ਦੇ ਨੇ, ਚਾਹੇ ਉਹ ਇੰਡੀਪੈਂਡੈਂਟ ਨੇ, ਜਦੋਂ ਵੀ ਉਹ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨਸ ਦੇ ਲਈ ਆਪਣੇ ਨੋਮੀਨੇਸ਼ਨ ਫਾਈਲ ਕਰਨ ਦੇ ਲਈ ਬੀਡੀਪੀਓ ਦਫ਼ਤਰ ਦੇ ਵਿੱਚ ਜਾਂ ਡੀਡੀਪੀਓ ਦਫ਼ਤਰ ਦੇ ਵਿੱਚ ਜਾਂਦੇ ਆ, ਤੇ ਉੱਥੇ ਮੌਜੂਦਾ ਹੁਕਮਰਾਨ ਧਿਰ ਵੱਲੋਂ, ਜਿਵੇਂ ਕਿ ਆਮ ਆਦਮੀ ਪਾਰਟੀ ਦੇ ਇੱਕ ਸੀਨੀਅਰ ਲੀਡਰ ਸਿਸੋਦੀਆ, ਮਨੀਸ਼ ਸਿਸੋਦੀਆ, ਤੁਸੀਂ ਸਾਰੇ ਜਾਣਦੇ ਹੋ ਨਾ? ਹਾਂ, ਤੁਸੀਂ ਸਾਰੇ ਜਾਣਦੇ ਹੋ ਮਨੀਸ਼ ਸਿਸੋਦੀਆ, ਜਿਨ੍ਹਾਂ ਨੇ ਬੀਤੇ ਸਮੇਂ ਦੌਰਾਨ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਅਤੇ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੇ ਕਸਟੋਡੀਅਨ ਮੁੱਖ ਮੰਤਰੀ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਇਹ ਕਿਹਾ ਸੀ ਕਿ ਸਾਮ ਦਾਮ ਦੰਡ ਭੇਦ ਭਾਵ, ਜੋ ਵੀ ਕੁਝ ਕਰਨਾ ਪਏ, ਲੜਾਈ ਕਰਨੀ ਪਵੇ, ਕਿਸੇ ਨੂੰ ਮਾਰਨਾ ਪਵੇ, ਕਿਸੇ ਨੂੰ ਲੁੱਟਣਾ ਪਵੇ, ਕਿਸੇ ਨੂੰ ਕੋਹਣਾ ਪਵੇ, ਕਿਸੇ ਨੂੰ ਸੁੱਟਣਾ ਪਵੇ, ਕਿਸੇ ਨੂੰ ਗਾਇਬ ਕਰਨਾ ਪਵੇ, ਉਹ ਤੁਸੀਂ ਕਰਨਾ ਹੈ, ਕਿਉਂਕਿ ਤੁਸੀਂ ਸੱਤਾ ਦੇ ਵਿੱਚ ਰਹਿਣਾ, ਤੁਸੀਂ ਲੋਕਾਂ ਨੂੰ ਜਿਹੜਾ ਸਿਆਸਤ ਕਰਨੀ, ਲੋਕਾਂ ਦੇ ਸਿਰ ਦੇ ਉੱਤੇ, ਪੰਜਾਬ ਦੇ ਉੱਤੇ ਕਬਜ਼ਾ ਕਰਕੇ ਰੱਖਣਾ, ਤਾਂ ਕਿ ਦਿੱਲੀ ਦੀ ਜਿਹੜੀ ਟੀਮ ਹੈ ਪੰਜਾਬ ਦੇ ਕੁਦਰਤੀ ਸਰੋਤਾਂ ਦੀ ਸ਼ਰੇਆਮ ਤੇ ਨਿਰੰਤਰ ਜਿਹੜੀ ਲੁੱਟ ਖਸੁੱਟ ਉਹ ਜਾਰੀ ਰੱਖੇ ਤੇ ਕਰਦੀ ਰਵੇ, ਤੇ ਅਗਲੇ ਸਾਲ ਵੀ, ਅਗਲੀ ਵਾਰ ਵੀ ਦੋ ਹਜ਼ਾਰ ਸਤਾਈ ਦੀਆਂ ਆਮ ਚੋਣਾਂ ਜਿੱਤਣ ਲਈ ਵੀ ਸਾਨੂੰ ਇਹ ਜਿਹੜਾ ਫਾਰਮੂਲਾ ਅਡਾਪਟ ਕਰਕੇ, ਅਪਲਾਈ ਕਰਕੇ ਅਸੀਂ ਸੱਤਾ ਦਾ ਜਿਹੜਾ ਨਿੱਘ ਮਾਣਦੇ ਰਹੀਏ। ਸੋ ਐਸਐਸਪੀ ਵਰੁਣ ਸ਼ਰਮਾ ਦੀ ਜੇ ਆਪਾਂ ਗੱਲ ਕਰੀਏ, ਉਹਨਾਂ ਨੇ ਕਿਹਾ ਕਾਨਫਰੰਸ ਕਾਲ ਦੇ ਵਿੱਚ ਸਾਰੇ ਡਿਪਟੀਜ਼ ਨੂੰ ਆਪਣੇ ਜਿਹੜੇ ਉਹਨਾਂ ਨੇ ਲਿਆ ਸੀਗਾ, ਉਹਨਾਂ ਨਾਲ ਗੱਲ ਕਰ ਰਹੇ ਸੀ, ਭਾਈ ਜਿਹੜੇ ਤੁਸੀਂ ਵਿਰੋਧੀ ਧਿਰਾਂ ਦੇ ਕੈਂਡੀਡੇਟਸ ਨੇ ਉਹਨਾਂ ਦੇ ਕਾਗਜ਼ ਪਾੜਦੇ ਹੋ ਸਰਕਾਰੀ ਬਿਲਡਿੰਗਾਂ ਦੇ ਅੰਦਰ, ਉਹਨਾਂ ਨੂੰ ਤੁਸੀਂ ਧੱਕੇ ਨਾਲ ਡੱਕਦੇ ਹੋ ਸਰਕਾਰੀ ਬਿਲਡਿੰਗਾਂ ਦੇ ਅੰਦਰ, ਇਹਦੇ ਨਾਲ ਪੁਲਿਸ ਦੀ ਬਦਨਾਮੀ ਹੁੰਦੀ ਹੈ। ਪੁਲਿਸ ਨੂੰ, ਪੁਲਿਸ ਦੀ ਛਵੀ ਨੂੰ ਬਚਾਉਣ ਵਾਸਤੇ, ਪੁਲਿਸ ਨੂੰ ਲੋਕਾਂ ਦੇ ਵਿੱਚ ਇਮਾਨਦਾਰ ਰੱਖਣ ਵਾਸਤੇ, ਪੁਲਿਸ ਨੂੰ ਲਾਅ ਐਂਡ ਆਰਡਰ ਦੀ ਸਥਿਤੀ ਕਾਇਮ ਰੱਖਣ ਦੇ ਲਈ ਜਿਹੜਾ ਇਨਾਮ ਦੇਣ ਵਾਸਤੇ, ਉਹਨਾਂ ਨੂੰ ਸਰਟੀਫਿਕੇਟ ਦੇਣ ਵਾਸਤੇ ਤੁਸੀਂ ਜਿਹੜੇ ਤੁਹਾਡੇ ਤੁਹਾਡੇ ਹਲਕੇ ਦੇ ਐਮਐਲਏਜ਼ ਹੈ ਉਹਨਾਂ ਦੇ ਨਾਲ ਰਾਬਤਾ ਕਰਕੇ ਆਪਣੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਵਿਰੁੱਧ ਜਿੰਨੇ ਵੀ ਕਾਗਜ਼ ਭਰਨ ਵਾਲੇ ਆ ਉਹਨਾਂ ਨੂੰ ਆਪਣੇ ਆਪਣੇ ਘਰਾਂ ਦੇ ਵਿੱਚ ਡੱਕ ਦਿਓ, ਉਹਨਾਂ ਨੂੰ ਕਿਸੇ ਹੋਰ ਜਗ੍ਹਾ ਦੇ ਉੱਤੇ ਜਿਹੜਾ ਰੂਪੋਸ਼ ਕਰ ਦਿਓ, ਉਹਨਾਂ ਨੂੰ ਕਿਡਨੈਪ ਕਰ ਲਓ, ਉਹਨਾਂ ਨੂੰ ਦੂਰ ਦੁਰਾਡੇ ਭੇਜ ਦਿਓ, ਤਾਂ ਕਿ ਉਹ ਆਪਣੇ ਕਾਗਜ਼ ਲੈ ਕੇ ਇਸ ਸੰਵਿਧਾਨ ਦੀ ਵਰਤੋਂ ਕਰਦਿਆਂ ਇਸ ਇਲੈਕਸ਼ਨ ਦੇ ਵਿੱਚ ਹਿੱਸਾ ਲੈਣ ਦੇ ਲਈ ਆਪਣੇ ਨੋਮੀਨੇਸ਼ਨਸ ਜਿਹੜੇ ਹੈਗੇ ਆ ਉਹ ਸੰਬੰਧਿਤ ਅਧਿਕਾਰੀਆਂ ਤੱਕ ਪੁੱਜਦੇ ਨਾ ਕਰ ਸਕਣ। ਸਤ ਪੰਜਾਬੀਓ, ਬਹੁਤ ਔਖਾ ਸਮਾਂ ਹੈ, ਬਹੁਤ ਔਖਾ ਸਮਾਂ ਹੈ। ਸਾਨੂੰ ਇਹ ਕਹਿਣ ਲਈ ਮਜਬੂਰ ਹੋਣਾ ਪੈ ਰਿਹਾ, ਇਹ ਬਹੁਤ ਔਖਾ ਸਮਾਂ ਹੈ। ਇਹ ਘੜੀ ਕਿਉਂਕਿ ਪੰਜਾਬੀਆਂ ਦੀ ਫਿਤਰਤ ਹੈ, ਪੰਜਾਬੀ ਕਿਸੇ ਦੀ ਟੈਂ ਨਹੀਂ ਮੰਨਦੇ, ਪੰਜਾਬੀ ਮਹਿਮਾਨ ਨਵਾਜੀ ਦੇ ਮੁਦਈ ਹੈ, ਮਹਿਮਾਨ ਨਵਾਜੀ ਕਰਦੇ ਆ, ਲੋਕਾਂ ਦੀ ਇੱਜ਼ਤ ਕਰਦੇ ਆ, ਭੋਲੇ ਨੇ, ਗੱਲਾਂ ਵਿੱਚ ਆ ਜਾਂਦੇ ਨੇ। ਪਰ ਹੁਣ ਜਿਹੜਾ ਸਮਾਂ ਸਿਰ ਤੋਂ ਪਾਣੀ ਟੱਪਦਾ ਜਾ ਰਿਹਾ, ਜੇ ਬੰਦਾ ਕੋਈ ਇਲੈਕਸ਼ਨ ਨਹੀਂ ਲੜ ਸਕਦਾ, ਜੇ ਬੰਦਾ ਕੋਈ ਆਪਣੀ ਆਜ਼ਾਦੀ ਦੇ ਨਾਲ ਰਸਤੇ ਦੇ ਉੱਤੇ ਜਾ ਨਹੀਂ ਸਕਦਾ, ਜੇ ਕੋਈ ਬੰਦਾ ਆਪਣੀ ਆਜ਼ਾਦੀ ਨੂੰ ਮਾਣਨ ਦੇ ਲਈ ਆਪਣੇ ਜ਼ਬਾਨ ਖੋਲ੍ਹ ਨਹੀਂ ਸਕਦਾ, ਜੇ ਕੋਈ ਬੰਦਾ ਆਪਣੇ ਆਜ਼ਾਦੀ ਦੇ ਲਈ ਆਪਣੇ ਪਰਿਵਾਰ ਦਾ ਪੇਟ ਪਾਲਣ ਦੇ ਲਈ ਕੰਮ ਧੰਦੇ ਤੇ ਜਾਂਦਾ ਹੈ, ਅੱਜ ਉਹਨਾਂ ਦੀ ਆਵਾਜ਼ ਨੂੰ ਡੱਕਿਆ ਜਾਂਦਾ, ਉਹਨਾਂ ਦੇ ਪੈਰਾਂ ਦੇ ਵਿੱਚ ਬੇੜੀਆਂ ਪਾਈਆਂ ਜਾਂਦੀਆਂ, ਉਹਨਾਂ ਨੂੰ ਪੁਲਿਸ ਰਾਹੀਂ ਜਲੀਲ, ਤੰਗ, ਪਰੇਸ਼ਾਨ ਕੀਤਾ ਜਾਂਦਾ। ਅੱਜ ਐਵੇਂ ਲੱਗਦਾ ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਤੁਸੀਂ ਸਾਰੇ ਜਾਣਦੇ ਹੋ, ਉਹ ਲਾਹੌਰ ਤੋਂ, ਅਫਗਾਨਿਸਤਾਨ ਤੋਂ ਲੈ ਕੇ ਦਿੱਲੀ ਤੱਕ ਦਾ ਜਿਹੜਾ ਪੰਜਾਬ ਦਾ ਰਾਜ ਸੀ, ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ, ਜਦੋਂ ਉਹਦੀ ਪਰਜਾ ਕਿਤੇ ਰਾਤ ਨੂੰ ਸੌਂਦੀ ਸੀ ਤਾਂ ਰਾਤ ਨੂੰ ਮਹਾਰਾਜਾ ਰਣਜੀਤ ਸਿੰਘ ਲੋਕਾਂ ਦੇ ਘਰਾਂ ਦੀਆਂ ਦਰਵਾਜ਼ਿਆਂ ਦੀਆਂ ਝੀਥਾਂ ਦੇ ਵਿੱਚ ਨੂੰ ਕੰਨ ਲਾ ਕੇ ਸੁਣਿਆ ਕਰਦਾ ਸੀ ਕਿ ਮੇਰੀ ਪਰਜਾ ਦੇ ਵਿੱਚ ਰਹਿਣ ਵਾਲਾ ਕੋਈ ਬੰਦਾ ਹੰਝੂ ਹੌਂਕੇ ਹਟਕੋਰਿਆਂ ਦੇ ਨਾਲ ਸਮਾਂ ਬਤੀਤ ਕਰਨ ਲਈ, ਰਾਤ ਬਤੀਤ ਕਰਨ ਲਈ ਮਜਬੂਰ ਤਾਂ ਨਹੀਂ, ਕੋਈ ਭੁੱਖਾ ਤਾਂ ਨਹੀਂ ਹਟਕੋਰੇ ਲੈ ਰਿਹਾ, ਕੋਈ ਬਿਪਤਾ ਦੇ ਵਿੱਚ ਤਾਂ ਨਹੀਂ ਵਿਲਕ ਰਿਹਾ। ਇਹ ਸੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਤੇ ਅੱਜ ਅੱਜ ਜੇ ਤੁਸੀਂ ਦੋ ਰੋਟੀਆਂ ਖਾਣ ਲੱਗ ਗਏ, ਤੀਸਰੀ ਰੋਟੀ ਜੇ ਤੁਸੀਂ ਖਾਧੀ ਤਾਂ ਤੁਹਾਨੂੰ ਸ਼ਾਮ ਨੂੰ ਫਿਰੌਤੀ ਦੀ ਕਾਲ ਕਿ ਪੰਜਾਹ ਲੱਖ ਰੁਪਈਆ, ਇੱਕ ਕਰੋੜ ਰੁਪਈਆ ਫਲਾਣੀ ਜਗ੍ਹਾ। ਜੇ ਤੁਸੀਂ ਸਿਸਟਮ ਦੇ ਖਿਲਾਫ, ਜੇ ਤੁਸੀਂ ਪੁਲਿਸ ਤੰਤਰ ਦੇ ਖਿਲਾਫ, ਜੇ ਤੁਸੀਂ ਮੌਜੂਦਾ ਹੁਕਮਰਾਨ ਧਿਰ ਦੇ ਖਿਲਾਫ ਆਵਾਜ਼ ਖੋਲ੍ਹੀ, ਤੁਹਾਡੇ ਘਰ ਦੇ ਉੱਤੇ ਸ਼ਾਮ ਨੂੰ ਗੋਲੀਆਂ ਜਾਂ ਸਵੇਰੇ ਤੁਹਾਡੇ ਖਿਲਾਫ ਪੰਜਾਬ ਪੁਲਿਸ ਦਾ ਫਰਮਾਨ, ਪੰਜਾਬ ਪੁਲਿਸ ਦਾ ਪਰਚਾ ਝੂਠਾ ਸੱਚਾ ਕਿਸੇ ਢੰਗ ਦੇ ਨਾਲ ਪਾ ਕੇ ਤੁਹਾਨੂੰ ਉਲਝਾ ਦੇਣਾ, ਤੁਹਾਨੂੰ ਜੇਲ੍ਹ ਦੇ ਵਿੱਚ ਸੁੱਟ ਦੇਣਾ, ਤੁਹਾਨੂੰ ਹਵਾਲਾਤ ਦੇ ਹਵਾਲਾਤ ਦੇ ਵਿੱਚ ਸੁੱਟ ਦੇਣਾ। ਇਹ ਹੈ ਮੌਜੂਦਾ ਸਿਸਟਮ। ਆਓ ਜਾਗੀਏ, ਕਿਉਂਕਿ ਜਾਗਦਿਆਂ ਦੀਆਂ ਕੱਟੀਆਂ ਤੇ ਸੁੱਤਿਆਂ ਦੇ ਕੱਟੇ। ਇਹ ਲੋਕਾਂ ਨੂੰ ਜਾਗਣ ਦਾ ਵੇਲਾ ਹੈ। ਇਹ ਜਿਹੜਾ ਅਖੌਤੀ ਇਨਕਲਾਬ ਸਾਡੀ ਜੜ੍ਹਾਂ ਦੇ ਵਿੱਚ ਬੈਠ ਗਿਆ, ਇਹਨੇ ਜਿਹੜੀ ਮਰਿਆਦਾ ਹੈਗੀ ਇਨਕਲਾਬ ਸ਼ਬਦ ਦੀ, ਉਸ ਨੂੰ ਵੀ ਕਲੰਕਿਤ ਕੀਤਾ। ਇਹਨਾਂ ਨੇ ਭਗਤ ਸਿੰਘ ਦੀ ਸੋਚ ਨੂੰ ਵੀ ਕਲੰਕਿਤ ਕੀਤਾ। ਇਸ ਜਿਹੜਾ ਮੌਜੂਦਾ ਦੌਰ ਚੱਲ ਰਿਹਾ, ਇਸ ਨੇ ਗੁਰੂ ਗੁਰੂਆਂ ਸਾਡੇ ਜਿਹੜੇ ਬੜੇ ਸਤਿਕਾਰਯੋਗ, ਬੜੇ ਮਹਾਨ ਸਾਡੀਆਂ ਸ਼ਹੀਦ ਸ਼ਹਾਦਤਾਂ ਹੋਈਆਂ ਸਾਡੇ ਗੁਰੂਆਂ ਨੇ ਸਾਡੇ ਲਈ, ਸਮਾਜ ਲਈ, ਲੋਕਾਂ ਲਈ, ਦੇਸ਼ ਲਈ, ਆਵਾਮ ਦੇ ਲਈ, ਸ੍ਰਿਸ਼ਟੀ ਦੇ ਲਈ ਕੀਤੀਆਂ, ਉਹਨਾਂ ਦੀਆਂ ਸਿੱਖਿਆਵਾਂ ਦਾ ਸ਼ਰੇਆਮ ਘਾਣ ਹੈ। ਇਹ ਜਿਹੜੀ ਬੇਅਦਬੀ ਹੈ, ਇਹ ਸਾਥੀਓ ਤੁਸੀਂ ਸਮਝਣਾ, ਪੰਜਾਬ ਦੇ ਲੋਕਾਂ ਨੇ ਸਮਝਣਾ। ਰਸਤਾ ਦੋਵੇਂ ਨੇ, ਇੱਕ ਪਾਸੇ ਚੰਗੇ ਪਾਸੇ ਨੂੰ ਜਾਂਦਾ ਤੇ ਇੱਕ ਪਾਸੇ ਇੱਕ ਇੱਕ ਵੱਲ ਮਾੜੇ ਵੱਲ ਨੂੰ ਜਾਂਦਾ। ਇਹ ਤੁਸੀਂ ਦੇਖਣਾ, ਇਹ ਤੁਸੀਂ ਦੇਖਣਾ ਪਾਪ ਕੀ ਹੈ, ਪੁੰਨ ਕੀ ਹੈ, ਸੱਚ ਕੀ ਹੈ, ਝੂਠ ਕੀ ਹੈ, ਉੱਚਾ ਕੀ ਹੈ, ਨੀਵਾਂ ਕੀ ਹੈ, ਗਲਤ ਕੀ ਹੈ, ਠੀਕ ਕੀ ਹੈ, ਇਹ ਤੁਸੀਂ ਫੈਸਲਾ ਕਰਨਾ ਹੈ। ਜੇ ਤੁਸੀਂ ਅੱਜ ਫੈਸਲਾ ਕਰ ਲਿਆ ਤਾਂ ਤੁਸੀਂ ਆਪਣਾ ਭਵਿੱਖ ਸੁਰੱਖਿਅਤ ਕਰ ਲਓਗੇ, ਨਹੀਂ ਤਾਂ ਸੱਚ ਜਾਣਿਓ ਤੁਸੀਂ ਆਉਣ ਵਾਲੀਆਂ ਨਸਲਾਂ ਨੂੰ ਬਹੁਤ ਵੱਡਾ ਇੱਕ ਜਿਹੜਾ ਦੁੱਖ, ਉਹਨਾਂ ਦੀ ਝੋਲੀ ਪੀੜਾਂ ਦਾ ਪਰਾਗਾ ਪਾ ਕੇ ਜਾ ਰਹੇ ਹੋ। ਅੱਜ ਦੇ ਪ੍ਰੋਗਰਾਮ ਦੇ ਲਈ ਇੰਨਾ ਹੀ, ਮੈਨੂੰ ਦਿਓ ਇਜਾਜ਼ਤ। ਜਿਨ੍ਹਾਂ ਜਿਨ੍ਹਾਂ ਸੱਜਣਾ ਸਾਥੀਆਂ ਨੇ ਹਾਲੇ ਤੱਕ lokchetnatv ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕੱਲ੍ਹ ਨੂੰ ਫੇਰ ਦੂਸਰੇ ਸਬਜੈਕਟ ਦੇ ਨਾਲ, ਦੂਸਰੇ ਵਿਸ਼ੇ ਦੇ ਨਾਲ ਫੇਰ ਇੱਕ ਵਾਰ ਤੁਹਾਡੇ ਨਾਲ ਗੱਲਬਾਤ ਕਰਨ ਦਾ ਸਿਲਸਿਲਾ ਜਿਹੜਾ ਜਾਰੀ ਕਰਾਂਗੇ। ਸੋ ਮੈਨੂੰ ਦਿਓ ਇਜਾਜ਼ਤ, ਤੁਹਾਡਾ ਸਾਰਿਆਂ ਦਾ ਧੰਨਵਾਦ। ਦੁਆ ਕਰਦਾ ਪਰਮਪਿਤਾ ਪ੍ਰਮਾਤਮਾ ਦੀ ਕਚਹਿਰੀ 'ਚ ਕਿ ਪ੍ਰਮਾਤਮਾ ਤੁਹਾਨੂੰ ਸੁੱਖ ਸ਼ਾਂਤੀ, ਆਪਸੀ ਪਿਆਰ ਮੁਹੱਬਤ, ਇਤਫਾਕ, ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਦੇ ਖੇੜੇ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।